ਹੋਰ ਜੀ ਬਾਈ ਜੀ, ਧੰਨਵਾਦ ਸਾਰਿਆਂ ਦਾ, ਠੀਕ ਠਾਕ ਹੋਵੋਗੇ, ਮਹਾਰਾਜ ਤੰਦਰੁਸਤੀਆਂ ਦੇਵੇ ਤੁਹਾਨੂੰ। ਜਿਹੜੇ ਆਪਾਂ ਬੂਟੇ ਲਾਏ ਸੀ ਚੀਕੂਆਂ ਦੇ, ਉਹ ਵੀ ਆਹ ਦੇਖੋ ਦੁਬਾਰੇ ਫੇਰ ਹੁਣ ਫਲ ਚੱਕਦੇ ਆਉਂਦੇ ਆ। ਬਾਰਾਂ ਮਾਸ ਹੀ ਹੈ ਵਿੱਚੇ ਇਹਨੂੰ ਪਹਿਲਾਂ ਦੇ ਆਹ ਦੇ ਲੱਗਿਆ ਵੀ ਪਿਆ ਇੱਕ ਹੈ ਤਾਂ ਕਰੜਾ ਜਿਹਾ ਹੈ ਭਿੰਡੀ ਆ। ਕੱਲ ਗੁੱਡੀ ਸਾਰੀ ਨਵੀਂ ਜਿਹੜੀ ਲਾਈ ਸੀ, ਬਹੁਤ ਵਧੀਆ ਗੁੱਡੀ ਆ ਸਾਰੀ। ਆਹ ਮੱਕੀ ਖੜੀ ਆ ਆਪਣੀ ਬਾਈ ਛੱਲਿਆਂ ਵਾਲੀ, ਤੇ ਆਹ ਪਹਿਲਾਂ ਵਾਲੀ ਭਿੰਡੀ ਆ, ਹੁਣ ਚੱਲ ਪਈ ਸਾਰੀ, ਬਹੁਤ ਸੋਹਣੀ ਚੱਲੀ ਵੀ ਆ ਸਾਰੀ ਭਿੰਡੀ ਬਾਈ। ਹਾਂ, ਵਿੱਚੇ ਬੂਟੇ ਚੱਲ ਪਏ। ਆਹ ਆਪਣਾ ਔਲਿਆਂ ਦਾ ਬੂਟਾ ਲਾਇਆ ਵਾ ਬਾਈ, ਬਹੁਤ ਸੋਹਣਾ ਦੇਖੋ ਵਿੱਚੇ ਲੱਗੇ ਹੋਏ ਆ ਔਲਿਆਂ ਦਾ, ਅਮਰੂਦਾਂ ਦੇ, ਜਾਮਣਾਂ ਦੇ ਸਾਰੇ ਲੱਗੇ ਹੋਏ ਆ। ਭਿੰਡੀ ਆ, ਕੱਦੂ ਵੀ ਹੁਣ ਆਪਣਾ ਵਧੀਆ ਚੱਲ ਪਿਆ, ਚੌਲਾ ਤੋਰੀ ਵੀ। ਹਾਂ, ਮੀਂਹ ਨਾ ਪੈ ਗਿਆ ਸੀ ਮਾੜਾ ਮੋਟਾ, ਤੇ ਛੱਲੀ ਆਉਣ ਲੱਗ ਗਈ ਹੁਣ ਵਧੀਆ ਖਾਣ ਨੂੰ ਜਵਾਕਾਂ ਦੇ। ਆਦੇ ਛੱਲੀਆਂ ਆਉਣ ਲੱਗ ਗਈਆਂ ਬਾਈ। ਐਂ ਲਾ ਦਿਆ ਕਰੋ, ਦਸ ਟਾਂਡੇ ਲਾ ਤੇ ਤਿੰਨ ਤਿੰਨ ਚਾਰ ਚਾਰ ਛੱਲੀਆਂ ਲੱਗਦੀਆਂ ਬੱਚਿਆਂ ਨੂੰ, ਮੁੱਕਦੀਆਂ ਨਹੀਂ ਬਾਈ। ਬੱਚਾ ਵੀ ਲਾਲਚ ਨਾਲ ਖੇਤ ਆਉਂਦਾ ਛੋਟਾ ਵੀ, ਆ ਜਾ ਭਾਈ ਤੈਨੂੰ ਛੱਲੀਆਂ ਖਵਾਉਂ। ਹਾਂ, ਧੰਨਵਾਦ ਸਾਰਿਆਂ ਦਾ। ਕਰਿਆ ਕਰੋ ਥੋੜਾ ਬਾਹਲਾ ਬਾਈ, ਕਰਿਆ ਕਰੋ।